ਦੋਸਤੋ, ਆਪਾਂ ਅੰਕਲ ਨਾਲ ਗੱਲਬਾਤ ਕਰਦੇ ਆ ਵੀ ਇੱਥੋਂ ਕੋਈ ਬਾਈ ਦਾ ਸਮਾਨ ਲੈ ਗਿਆ ਚੱਕ ਕੇ ਤੇ ਕਾਫੀ ਸੀਗਾ ਸਮਾਨ ਬਾਈ ਦਾ, ਤੇ ਆਪਾਂ ਗੱਲਬਾਤ ਕਰਦੇ ਆ ਅੰਕਲ ਨਾਲ ਵੀ ਕਿਵੇਂ ਚੱਕਿਆ। Guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ Barnala ਮੰਡੀ ਦੇ ਵਿੱਚ। ਤਰੀਕ ਹੈਗੀ ਆ ਅੱਜ 9 ਤੇ ਦਿਨ ਹੈਗਾ ਅੱਜ ਸ਼ੁੱਕਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ, ਅੱਜ ਦਾ ਜੀ ਹੋਲਸੇਲ ਦਾ ਰੇਟ ਜੀ, ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਦੋਸਤੋ, ਆਪਾਂ ਬਾਈ ਰਣਜੀਤ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹਰੇ ਮਟਰਾਂ ਦਾ ਜੀ, ਲੋਕਲ ਪੈਨਸਲ ਮਟਰ ਦਾ ਜੀ, ਤੇ ਟਮਾਟਰ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਟਮਾਟਰ ਦਾ ਜੀ ਅੱਜ ਦਾ ਜੀ। ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਬਈ, ਵਧੀਆ।
ਹੋਰ ਕਹਿਣਾ ਬਾਈ?
ਵਧੀਆ ਬਈ।
ਤੇ ਮਟਰ ਦਾ ਹਰੇ ਦਾ ਕੀ ਭਾਅ ਰਹੇਗਾ ਬਾਈ, ਪੈਨਸਲ ਦਾ ਜੀ ਆਪਣੇ ਦਾ ਜੀ?
ਬਈ ਲੋਕਲ ਮਟਰ ਆ ਪੈਨਸਲ, ਇਹਦਾ ਵਿਕਿਆ ਅੱਜ 25 ਤੋਂ ਲੈ ਕੇ 28, 30 ਰੁਪਏ ਕਿਲੋ ਤੱਕ ਇਹ
ਹਾਂਜੀ ਦੋਸਤੋ, 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਪੈਨਸਲ ਮਟਰ ਦਾ ਜੀ, ਪੂਰਾ ਵਧੀਆ ਲੋਕਲ ਪੈਨਸਲ ਮਟਰ ਆਉਂਦਾ ਜੀ ਆਪਣਾ ਬਾਈ। ਬਾਈ, ਇਹਦਾ ਰੇਟ ਘਟੂਆ ਕਿ ਵਧੂਆ ਬਾਈ ਇਹਦਾ ਰਣਜੀਤ, ਇਹਦਾ ਹਰੇ ਮਟਰਾਂ ਦਾ ਜੀ?
ਬਾਈ, ਐਤਕੀਂ ਕੁਝ ਕਹਿ ਨਹੀਂ ਸਕਦੇ ਵੀ, ਕਿਉਂਕਿ ਐਤਕੀਂ ਫਸਲ ਥੋੜੀ ਜ਼ਿਆਦਾ ਲੱਗੀ ਵੀ ਹੈਗੀ।
ਐਤਕੀਂ ਜ਼ਿਆਦਾ ਥੋੜੀ ਜਿਹੀ ਵੀ ਘਟ ਵੀ ਸਕਦਾ ਤੇ ਵੱਧ ਵੀ ਹਾਂਜੀ, ਤੇ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਬਾਈ ਰਣਜੀਤ ਆਪਣੇ ਦਾ ਜੀ?
ਵੱਧ ਵੀ ਸਕਦਾ, ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ। ਬਈ ਟਮਾਟਰ ਵਿਕਿਆ ਹੈਗਾ 38, 40 ਰੁਪਏ ਕਿਲੋ।
ਹਾਂਜੀ ਦੋਸਤੋ, 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਪੂਰੇ ਵਧੀਆ ਟੌਪ ਦਾ ਟਮਾਟਰ ਆ, ਬਾਈ ਰਣਜੀਤ ਹੋਰਾਂ ਕੋਲੋਂ ਮਿਲ ਜੂ ਜੀ ਟਮਾਟਰ। ਜੇ ਕਿਸੇ ਨੂੰ ਹਰੇ ਮਟਰ ਚਾਹੀਦੇ, ਉਹ ਵੀ ਮਿਲ ਜਾਣਗੇ। ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਰਣਜੀਤ ਨਾਲ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਹੇਗਾ ਜੀ ਅੱਜ ਦਾ ਜੀ 18 ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ, 18 ਰੁਪਏ ਕਿਲੋ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ। ਹਾਂਜੀ, ਗਾਜਰਾਂ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ, 25 ਕਿਲੋ ਗਾਜਰ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਤੇ ਰੇਟ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਗਾਜਰਾਂ ਦਾ। ਹਾਂਜੀ, ਅਦਰਕ ਦਾ ਰੇਟ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ, ਬੰਦ ਗੱਟੇ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਔਲੇ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦਾ ਭਾਅ ਹੈ ਜੀ ਔਲੇ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ, ਜਿਹੜਾ ਮੋਟੇ ਔਲੇ ਨੇ ਜੀ, ਪੂਰੇ ਵਧੀਆ ਟੌਪ ਦੇ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਹੈਗਾ ਜੀ, ਉਹ ਤੇਜ਼ ਹੈ ਜੀ। ਹਰੀ ਮਿਰਚ ਦਾ ਜੀ ਰੇਟ ਹੋ ਗਿਆ ਜੀ 70 ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਡੱਬੇ ਵਾਲੀ ਮਿਰਚ ਆਉਂਦੀ ਹੈ, ਮੈਗਾ ਮਿਰਚ ਆ ਰਹੀ ਹੈ ਜੀ, ਇਹ ਹੈਗੀ ਹੈ ਜੀ 45 ਤੋਂ ਲੈ ਕੇ 50 ਰੁਪਏ ਦੇ ਵਿਚਕਾਰ ਜੀ ਇਹ ਮਿਰਚ ਜੀ, ਬੰਦ ਡੱਬਿਆਂ ਦਾ ਭਾਅ ਜੀ ਮਿਰਚ ਦਾ ਜੀ, ਮਾਗੇ ਦਾ ਜੀ। ਹਾਂਜੀ, ਜਿਹੜੀ ਬੋਰੀਆਂ ਵਾਲੀ ਆ ਰਹੀ ਹੈ ਜੀ, ਉਹਦਾ ਰੇਟ ਥੋੜਾ ਜਿਹਾ ਘੱਟ ਹੁੰਦਾ ਜੀ। ਇਹਦਾ ਰੇਟ ਹੈਗਾ ਜੀ 40 ਤੋਂ ਲੈ ਕੇ 45 ਦੇ ਵਿਚਕਾਰ ਜੀ ਮਿਰਚ ਜੀ, ਬੰਦ ਗੱਟਿਆਂ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਲਾਲ ਮਿਰਚ ਹੈਗੀ ਜੀ, ਇਹਦਾ ਹੈਗਾ ਜੀ ਭਾਅ ਜੀ 55 ਤੋਂ ਲੈ ਕੇ 60 ਰੁਪਏ ਦੇ ਭਾਅ ਜੀ ਇਹਦਾ ਬੰਦ ਗੱਟੇ ਦਾ ਜੀ। ਹਾਂਜੀ, ਪਾਪੜੀ ਮਿਰਚ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਇਹ ਬੰਦ ਡੱਬੇ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਪਾਪੜੀ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਡੱਬੇ ਵਾਲੀ ਬੰਦ ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ 30 ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 30 ਰੁਪਏ ਕਿਲੋ ਦਾ ਭਾਅ ਜੀ ਨਿੰਬੂ ਦਾ ਜੀ, ਗੱਟੇ ਦਾ ਜੀ, ਬੰਦ ਦਾ ਜੀ ਨਿੰਬੂ ਦਾ ਜੀ। ਪੂਰਾ ਵਧੀਆ ਟੌਪ ਦਾ ਨਿੰਬੂ ਆ ਜੀ ਇਹ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ ਅੱਜ ਦਾ ਜੀ, ਪੂਰੀ ਵਧੀਆ ਟੌਪ ਦੀ ਸ਼ੱਕਰਕੰਦੀ ਆ ਤੇ ਰੇਟ ਹੈਗਾ ਜੀ ਇਹਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਹੁੰਦਾ ਜੀ ਮਸ਼ਰੂਮ ਦਾ ਜੀ, ਬੰਦ ਡੱਬੀਆਂ ਦਾ ਜੀ, ਕਿਲੋ ਦਾ ਜੀ। ਹੋਰ ਅੰਕਲ ਜੀ, ਠੀਕ ਹੋ ਜੀ? ਵਧੀਆ, ਕਾਇਮ ਹੋ?
ਕਿਵੇਂ ਠੰਡ ਚੋਂ ਬਚੇ ਹੋਏ ਹੋ? ਅੱਛਾ, ਆਏ ਨਹੀਂ ਤਾਂ ਇੰਨੇ ਦਿਨ। ਅੱਛਾ, ਤੇ ਬੈਂਗਣੀ ਕੀ ਰੇਟ ਰਹੇਗੀ ਜੀ ਆਹ? ਹਾਂਜੀ ਦੋਸਤੋ, ਇਹ ਹੈਗੀ ਹੈ ਜੀ 80 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ। ਜਿਹੜੀ ਭੜਥੇ ਵਾਲੀ ਹੈਗੀ ਹੈ ਜੀ, ਇਹਦਾ ਰੇਟ ਹੈਗਾ ਜੀ 100 ਰੁਪਏ, 100 ਤੋਂ ਲੈ ਕੇ 120 ਤੱਕ ਦਾ ਭਾਅ ਜੀ ਪੰਸੇਰੀ ਦਾ ਜੀ, ਭੜਥੇ ਵਾਲੀ ਦਾ ਜੀ। ਹਾਂਜੀ, ਪੇਠੇ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੇਠੇ ਦਾ ਜੀ, ਬੰਦ ਕੱਟਿਆਂ ਦਾ ਭਾਅ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਬਾਥੂ ਦਾ ਜੀ, ਦਰਜਨ ਦਾ ਜੀ। ਇਹ ਘੱਟੋ ਘੱਟ ਦਰਜਨ ਲੈਣੀ ਪੈਂਦੀ ਹੈ ਜੀ ਬਾਥੂ ਦੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਹੈਗਾ ਜੀ, ਦਰਜਨ ਦਾ ਭਾਅ ਰਿਹਾ ਜੀ ਪਾਲਕ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ, ਦਰਜਨ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ, ਮੇਥੀ ਦਾ ਰੇਟ ਹੈਗਾ ਜੀ, ਘੱਟੋ ਘੱਟ ਦਰਜਨ ਲੈਣੀ ਪੈਣੀ ਹੈ ਜੀ। ਮੇਥੀ ਦਾ ਰੇਟ ਹੈਗਾ ਜੀ, 12 ਗੁੱਟੀਆਂ ਦਾ ਭਾਅ ਹੈ ਜੀ 80 ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਮੇਥੀ ਦਾ ਭਾਅ ਹੈਗਾ ਜੀ, ਮੇਥਿਆਂ ਦਾ, ਸੌਰੀ, ਮੇਥਿਆਂ ਦਾ ਭਾਅ ਹੈਗਾ ਜੀ, ਦਰਜਨ ਦਾ ਭਾਅ ਹੈ ਜੀ ਮੇਥਿਆਂ ਦਾ ਜੀ 80 ਰੁਪਏ ਦਰਜਨ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ, ਇਹ ਲੰਮੇ ਵਾਲੇ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਜਿਹੜੀ ਸਾਫ਼ ਮੂਲੀ ਹੈ ਜੀ, ਪੂਰੀ ਵਧੀਆ ਟੌਪ ਦੀ ਮੂਲੀ ਹੈ ਜੀ, ਉਹਦਾ ਰੇਟ ਹੈਗਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ, ਜਿਹੜੀ ਵਧੀਆ ਟੌਪ ਦੀ ਮੂਲੀ ਆਉਂਦੀ ਆ। ਜੇ ਥੋੜੀ ਜਿਹੀ ਬਿਨਾਂ ਸਾਫ਼ ਤੋਂ ਲੈਣੀ ਹੈ ਜੀ ਮੂਲੀ, ਉਹ ਮੋਟੀ ਸਾਈਜ਼ ਦੀ ਹੁੰਦੀ ਹੈ ਜੀ, ਉਹ ਥੋੜੀ ਜਿਹੀ ਘੱਟ ਰੇਟ ਮਿਲ ਜੂ ਜੀ ਤੁਹਾਨੂੰ। ਉਹ ਰੇਟ ਮਿਲੂਗੀ ਜੀ 5 ਤੋਂ ਲੈ ਕੇ 6 ਰੁਪਏ ਤੱਕ ਦਾ ਭਾਅ ਰਿਹਾ ਜੀ ਮੂਲੀ ਦਾ ਜੀ ਉਹਦਾ। ਹਾਂਜੀ ਦੋਸਤੋ, ਧਨੀਆ ਅਲੱਗ-ਅਲੱਗ ਤਰ੍ਹਾਂ ਦਾ ਧਨੀਆ ਹੁੰਦਾ ਜੀ। ਧਨੀਏ ਦਾ ਰੇਟ ਹੈਗਾ ਜੀ 100 ਦਾ ਜੀ, 6 ਕਿਲੋ ਵੀ ਮਿਲ ਜੂ ਤੇ 7 ਕਿਲੋ ਵੀ ਮਿਲ ਜੂ ਧਨੀਆ ਜੀ। ਘੱਟੋ ਘੱਟ 6-7 ਕਿਲੋ ਲੈਣਾ ਪਊਗਾ ਜੀ, 100 ਰੁਪਏ ਦਾ ਭਾਅ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਜਿਹੜੀ ਗੱਠ ਗੋਭੀ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਗੱਠ ਦਾ ਜੀ, ਗੋਭੀ ਦਾ ਜੀ। ਹਾਂਜੀ ਦੋਸਤੋ, ਸਗਮੁਲਾਂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਸਗਮੁਲਾਂ ਦਾ ਜੀ, ਕਿਲੋ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ, ਕਿਲੋ ਦਾ ਭਾਅ ਹੈ ਜੀ 100 ਰੁਪਏ ਕਿਲੋ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਚੁਕੰਦਰ ਦਾ ਜੀ। ਪੂਰੀ ਵਧੀਆ ਟੌਪ ਦੀ ਚੁਕੰਦਰ ਹੈ ਜੀ। ਦੋਸਤੋ, ਆਪਾਂ ਅੰਕਲ ਨਾਲ ਗੱਲਬਾਤ ਕਰਦੇ ਆ ਵੀ ਇੱਥੋਂ ਕੋਈ ਬਾਈ ਦਾ ਸਮਾਨ ਲੈ ਗਿਆ ਚੱਕ ਕੇ ਤੇ ਕਾਫੀ ਸੀਗਾ ਸਮਾਨ ਬਾਈ ਦਾ, ਤੇ ਆਪਾਂ ਗੱਲਬਾਤ ਕਰਦੇ ਆ ਅੰਕਲ ਨਾਲ ਵੀ ਕਿਵੇਂ ਚੱਕਿਆ ਗਿਆ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਲੈ ਗਿਆ ਕੋਈ ਸਮਾਨ ਚੱਕ ਕੇ ਜੀ ਇੱਥੋਂ?
ਉਹ ਬਾਈ ਜੀ, ਗੱਲ ਇਹ ਹੈ ਵੀ ਇੱਥੇ ਕੋਈ ਪੁੱਛਦਾ ਨਹੀਂ ਹੈਗਾ। ਸਮਾਨ ਚੱਕ ਕੇ ਚੋਰੀਓਂ ਲੈ ਜਾਂਦੇ ਨੇ। ਕੋਈ ਬੰਦਾ ਪਾ ਕੇ ਰੱਖ ਕੇ ਗਿਆ ਸੀ, ਗਰੀਬ ਬੰਦਾ।
ਹਾਂਜੀ।
ਟਮਾਟਰ ਸੀ, ਗਾਜਰਾਂ ਸੀ, ਸਾਗ ਸੀਗਾ।
ਹਾਂਜੀ।
ਤੇ ਉਹ ਬਿਨਾਂ ਪੁੱਛੇ ਚੱਕ ਕੇ ਲੈ ਗਏ। ਇਸ ਤਰ੍ਹਾਂ ਨਹੀਂ ਚੱਕਣਾ
ਬਾਈ, ਜੇ ਕੋਈ ਲੈ ਵੀ ਗਿਆ ਚੱਕ ਕੇ, ਬਾਈ ਅੰਕਲ ਨੂੰ ਦੱਸ ਦੇ ਉਰੇ ਸਮਾਨ ਜੇ ਭੁਲੇਖੇ ਨਾਲ ਵੀ ਲੈ ਗਿਆ, ਠੀਕ ਹੈ ਜੀ।
ਗਲਤੀ ਨਾਲ ਚੱਕ ਕੇ ਲੈ ਗਿਆ ਤਾਂ ਦੱਸ ਦੇਵੇ ਨਾ।
ਹਾਂ, ਵੀ ਮੈਥੋਂ ਗਲਤੀ ਨਾਲ ਲੈ ਕੇ ਗਿਆ। ਤੇ ਬਾਈ ਹੋਰੀ ਠੰਡ ਦੇ ਵਿੱਚ ਆਉਂਦੇ ਆ, ਇੰਨੀ ਦੇ ਵਿੱਚ ਮਿਹਨਤ ਕਰਕੇ ਆਉਂਦੇ ਆ ਵੀ ਕਿਉਂਕਿ ਦੂਰੋਂ ਦੂਰੋਂ ਆਉਂਦੇ ਆ ਬਾਈ ਹੋਰੀ, ਠੀਕ ਆ, ਵੀ ਇਹੋ ਜਿਹੀ ਗੱਲ ਨਾ ਹਰਕਤ ਕਰਿਆ ਕਰੋ ਮੰਡੀ ਦੇ ਵਿੱਚ।
ਗਰੀਬ ਬੰਦੇ ਨੇ ਵੀਰੇ, ਜੇ ਕੋਈ ਗਲਤੀ ਨਾਲ ਲੈ ਵੀ ਗਿਆ ਨਾ ਚੱਕ ਕੇ, ਵਾਪਸ ਕਰਕੇ ਜਾਵੇ।
ਵਾਪਸ ਕਰਕੇ ਜਾਵੇ। ਹਾਂਜੀ, ਧੰਨਵਾਦ। ਹਾਂਜੀ ਦੋਸਤੋ, ਆ ਬਾਈ ਦਾ ਸੀਗਾ ਸਮਾਨ ਆ। ਦੇਖੋ ਜੀ, ਇਹੋ ਜਿਹੀ ਹਰਕਤ ਨਾ ਕਰਿਆ ਕਰੋ ਬਾਈ ਦੀ। ਸਵੇਰੇ ਬਹੁਤ ਠੰਡ ਦੇ ਵਿੱਚ ਆਉਂਦਾ, ਬਹੁਤ ਦੂਰੋਂ ਆਉਂਦੇ ਆ ਬਾਈ ਹੋਰੀ ਲੈ ਕੇ। ਹਾਂ, ਬੇਈਮਾਨੀ ਬਹੁਤ ਗਲਤ ਗੱਲ ਆ ਜੀ ਇਹ।
ਹਾਂਜੀ ਹਾਂਜੀ।
ਨਹੀਂ, ਬੜਾ ਮਿਹਨਤ ਕਰਦਾ, ਆਪਦੀ ਕਮਾਈ ਕਰਕੇ ਆਉਂਦਾ।
ਹਾਂਜੀ ਹਾਂਜੀ, ਹਾਂ।
ਇਹ ਕਿਸੇ ਦਾ ਹੱਕ ਨਹੀਂ ਚੱਕਣ ਦਾ।
ਹਾਂ, ਵੀ ਐ ਨਹੀਂ ਕਰਨਾ ਚਾਹੀਦਾ।
ਮਿਹਨਤ ਕਰਦਾ, 2 ਰੁਪਏ ਘੱਟ ਦੇ ਦੋ, ਨਹੀਂ ਸੌਦਾ ਬਣਦਾ ਨਾ।
ਹਾਂਜੀ ਹਾਂਜੀ, ਹਾਂ, ਵੀ ਇਹ ਜੀ ਹਰਕਤ ਨਹੀਂ ਕਰਨੀ ਚਾਹੀਦੀ। ਜੇ ਭੁਲੇਖੇ ਨਾਲ ਵੀ ਲੈ ਗਿਆ ਤਾਂ ਬਾਈ ਦਾ ਵਾਪਸ ਕਰ ਦਿਓ ਬਾਈ ਆਹ ਜੀ।
ਅਸੀਂ ਹੁਣ ਸਮਾਨ ਲੈ ਕੇ ਆਏ ਵੀਰੇ ਇੱਥੋਂ।
ਅੱਛਾ ਅੱਛਾ।
ਸਮਾਨ ਲਿਆ ਸਾਰਾ ਲੋਹੜੀ ਦਾ ਸਮਾਨ ਵਾਲਾ।
ਕੀ ਕੀ ਸਮਾਨ ਸੀ ਜੀ ਆਪਣਾ?
ਇਹ ਸਮਾਨ ਸੀ ਗੋਭੀ ਸੀ, ਗਾਜਰਾਂ, ਹਰੇ ਮਟਰ, ਧਨੀਆ, ਪਾਲਕ।
ਅੱਛਾ, ਸਾਰੀ ਲੈ ਗਿਆ ਜਾ ਕੇ ਨਾਲ ਹੀ?
ਸਾਰਾ ਸਮਾਨ, ਕੁੱਲ ਸਮਾਨ ਲਿਆਗਾ।
ਅੱਛਾ ਅੱਛਾ।
ਤੇ ਆਪਾਂ ਕਹਿੰਦੇ 2 ਰੁਪਏ ਘੱਟ ਕਰੇ, 2 ਰੁਪਏ ਘੱਟ ਲਾ ਲਾ।
ਹਾਂਜੀ ਹਾਂ।
ਇਹ ਜਿਹਾ ਕੰਮ ਕਰਕੇ ਕਾਹਦੀ ਖਾਤਰ ਜਾਵਾਂਗੇ ਤੈਨੂੰ? ਅਗਲਾ ਗਰੀਬ ਬੰਦਾ ਆਪਾਂ ਨੂੰ 2 ਰੁਪਏ ਖਾਤਰ ਲੈ ਗਿਆ।
ਹਾਂ, ਇਹ ਤਾਂ ਗੱਲ ਹੈ ਜੀ।
ਅਸੀਂ ਲਸਣ ਲਿਆ ਬਾਈ ਤੋਂ।
ਹਾਂਜੀ ਦੋਸਤੋ, ਬਾਈ ਹੋਰੀ ਪਰੇਸ਼ਾਨ ਨੇ, ਬਾਈ ਹੋਰਾਂ ਨੂੰ ਤੁਸੀਂ ਵਾਪਸ ਕਰਕੇ ਜਾਓ ਜੇ ਕੋਈ ਲੈ ਵੀ ਗਿਆ ਚੱਕ ਕੇ ਜੀ।
ਅਬ ਜਰਾ ਮਿਹਨਤ ਕਰਦਾ, ਰਾਤ ਦਾ
ਠੀਕ ਹੈ ਜੀ। ਤੇ ਆਪਾਂ ਨੇ ਜਿਹੜੀ ਫੜੀ ਲਾਈ ਹੋਈ ਅੰਕਲ ਦੀ, ਆ ਫੜੀ ਆ ਤੇ ਇੱਥੇ ਪਹੁੰਚਦਾ ਕਰ ਦਿਓ, ਇੱਥੇ ਉਹ ਚੱਕਿਆ ਗਿਆ ਜੀ ਸਮਾਨ ਬਾਈ ਹੋਰਾਂ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਰਿਹਾ ਜੀ ਅੱਜ ਵੀ ਗੋਭੀ ਦਾ ਤੇਜ਼ ਆ ਜੀ ਭਾਅ ਅੱਜ ਦਾ ਜੀ। ਤੇ ਰੇਟ ਹੈਗਾ ਜੀ ਗੋਭੀ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ 8 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ ਕਿਲੋ ਦਾ ਜੀ। ਇਹ ਬਾਈ ਗੋਲੀ ਕੋਲੋਂ ਮਿਲ ਜੂ ਜੀ, ਫਰੈਸ਼ ਗੋਭੀ ਆਉਂਦੀ ਆ ਬਾਈ ਕੋਲੇ, ਡੇਲੀ ਤਾਜ਼ੀ ਗੋਭੀ ਆਉਂਦੀ ਆ। ਤੇ ਰੇਟ ਰਿਹਾ ਜੀ 8 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗੋਭੀ ਦਾ ਜੀ। ਗੋਭੀ ਦੇ ਅਲੱਗ-ਅਲੱਗ ਗੋਭੀ ਦੇ ਭਾਅ ਹੁੰਦੇ ਨੇ ਜੀ, ਕੋਈ ਗੋਭੀ ਥੋੜੀ ਜਿਹੀ ਹਲਕੀ ਹੁੰਦੀ ਆ ਤੇ ਕੋਈ ਵਧੀਆ ਹੁੰਦੀ ਆ। ਚੱਪਣ ਕੱਦੂ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ। ਇਹ ਬਾਈ ਗੋਲੀ ਕੋਲੋਂ ਮਿਲ ਜੂ ਜੀ ਚੱਪਣ ਕੱਦੂ ਜੀ, ਪੂਰਾ ਵਧੀਆ ਟੌਪ ਦਾ ਚੱਪਣ ਕੱਦੂ ਆ ਜੀ। ਅਲੱਗ-ਅਲੱਗ ਤਰ੍ਹਾਂ ਦਾ ਚੱਪਣ ਕੱਦੂ ਹੁੰਦਾ ਜੀ, ਇੱਕ ਹੈਗਾ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ। ਹਾਂਜੀ ਦੋਸਤੋ, ਪੱਤਾ ਗੋਭੀ, ਪੱਤਾ ਗੋਭੀ ਵੀ ਜਿਹੜੀ ਫਰੈਸ਼ ਪੱਤਾ ਗੋਭੀ ਹੁੰਦੀ ਹੈ ਬਾਈ ਗੋਲੀ ਕੋਲੇ ਆਉਂਦੀ ਹੈ ਤੇ ਰੇਟ ਹੈਗਾ ਜੀ 5 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਹਾਂਜੀ ਦੋਸਤੋ, ਗੋਭੀ ਬਰੋਕਲੀ ਆ ਜਿਹੜੀ ਇਹ 15 ਨੰਬਰ ਦੁਕਾਨ ਤੇ ਮਿਲ ਜੂ। ਅੱਜ ਵਿਕੀ ਜੀ ਗੋਭੀ ਦਾ ਰੇਟ ਰਿਹਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ, ਬਰੋਕਲੀ ਦਾ ਜੀ, ਬੰਦ ਲਫਾਫੇ ਦਾ ਭਾਅ ਜੀ ਬਰੋਕਲੀ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦੇ ਕੀ ਭਾਅ ਰਹਿ ਗਏ ਜੀ ਅੱਜ ਦੇ ਜੀ। ਹਾਂਜੀ ਦੋਸਤੋ, ਕੇਨੂ ਦਾ ਭਾਅ ਹੈਗਾ ਜੀ, ਇਹ ਕੇਨੂ ਨੇ ਜੀ ਬੰਦ ਕਰੇਟਾਂ ਦੇ ਵਿੱਚ ਆਉਂਦੇ ਆ ਤੇ ਅਲੱਗ-ਅਲੱਗ ਭਾਅ ਹੁੰਦਾ ਜੀ ਕੇਨੂਆਂ ਦੇ। ਕੇਨੂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਸੇਬ ਜੇ ਕਿਸੇ ਨੂੰ ਚਾਹੀਦੇ ਆ, ਬੰਦ ਪੇਟੀਆਂ ਚਾਹੀਦੀਆਂ ਨੇ, ਸੇਬ 5 ਨੰਬਰ ਦੁਕਾਨ ਤੇ ਮਿਲ ਜਾਣਗੇ। ਸੇਬ 500 ਤੋਂ ਲੈ ਕੇ 1300 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ, ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ ਜੀ। ਇਹਨਾਂ ਦਾ ਜੀ weight ਹੁੰਦਾ ਜੀ ਇਹਦੇ ਵਿੱਚ 13, 14 ਜਾਂ 15 ਕਿਲੋ ਤੱਕ ਦਾ weight ਹੁੰਦਾ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਖੰਜੂਰਾਂ ਦਾ ਆਪਾਂ ਬੰਦ ਡੱਬੇ ਦਾ ਭਾਅ ਦੱਸਦੇ ਵੀ ਖੰਜੂਰਾਂ ਦਾ ਬੰਦ ਡੱਬੇ ਦਾ ਕੀ ਭਾਅ ਜੀ। ਇਹਦੇ ਵਿੱਚ ਹੁੰਦੀਆਂ ਨੇ ਡੱਬੀਆਂ, 50 ਪੀਸ ਹੁੰਦਾ ਜੀ ਖੰਜੂਰਾਂ ਦੇ ਤੇ ਰੇਟ ਹੈਗਾ ਜੀ 1000 ਰੁਪਏ ਦਾ ਜੀ। ਠੀਕ ਹੈ ਜੀ, 50 ਪੀਸ ਹੋਣਗੇ ਜੀ ਖੰਜੂਰਾਂ ਦੇ। ਜਿਹੜੀ ਆਹ ਆਉਂਦੀ ਹੈ ਜੀ, ਹਾਂਜੀ, ਜਿਹੜੀਆਂ ਕਾਜੂ ਖੰਜੂਰਾਂ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ, ਡੱਬੇ ਬੰਦ ਦਾ ਰੇਟ ਹੈਗਾ ਜੀ 2800 ਰੁਪਏ ਦਾ ਭਾਅ ਜੀ। ਪੀਸ ਹੁੰਦਾ ਜੀ ਇਹਦੇ ਵਿੱਚ 72 ਪੀਸ ਹੁੰਦਾ ਜੀ ਬੰਦ ਡੱਬੀਆਂ ਜੀ ਇਹਨਾਂ ਦੇ ਵਿੱਚ। ਡੱਬਾ ਬੰਦ ਮਿਲੂਗਾ ਜੇ ਕਿਸੇ ਨੇ ਵੀ ਲੈਣਾ ਜੀ, 2800 ਰੁਪਏ ਦਾ ਜੀ ਖੰਜੂਰਾਂ ਦਾ ਜੀ। ਹਾਂਜੀ ਦੋਸਤੋ, ਜਿਹੜੀਆਂ ਇਹ ਖੰਜੂਰਾਂ ਨੇ ਜੀ, ਇਹ ਡੱਬਾ ਬੰਦ ਮਿਲੂਗਾ ਜੀ, 5 ਨੰਬਰ ਦੁਕਾਨ ਤੋਂ ਮਿਲਣਗੇ ਡੱਬੇ ਖੰਜੂਰਾਂ ਦੇ ਬੰਦ ਜੀ। ਤੇ ਇਹਨਾਂ ਦਾ ਰੇਟ ਹੈਗਾ ਜੀ ਡੱਬੇ ਬੰਦ ਦਾ ਜੀ 1000 ਰੁਪਏ ਦਾ ਭਾਅ ਜੀ। ਪੀਸ ਹੁੰਦਾ ਜੀ ਇਹਦੇ ਵੀ 20 ਪੀਸ ਹੁੰਦਾ ਜੀ ਬੰਦ ਡੱਬੇ ਦੇ ਵਿੱਚ। ਹਾਂਜੀ ਦੋਸਤੋ, ਜਿਹੜੀ ਇਹ ਖੰਜੂਰਾਂ ਨੇ ਜੀ, ਇਹ ਵੀ ਡੱਬਾ ਲੈਣਾ ਪਊਗਾ ਜੇ ਕਿਸੇ ਨੇ ਲੈਣਾ ਜੀ। ਪੀਸ ਹੁੰਦਾ ਜੀ ਇਹਦੇ ਵਿੱਚ 20 ਪੀਸ ਹੁੰਦਾ ਜੀ ਤੇ ਰੇਟ ਹੈਗਾ ਜੀ ਇਹਦਾ ਜੀ 1800 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ। ਬੰਦ ਡੱਬਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ ਖੰਜੂਰਾਂ ਦਾ।
ਤੇ ਰੇਟ ਹੈਗਾ ਜੀ 1800 ਰੁਪਏ ਦਾ ਭਾਅ ਜੀ, ਪੀਸ ਹੈਗਾ 20 ਇਹਦੇ ਵਿੱਚ ਜੀ। ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ, ਇਹ 19 ਨੰਬਰ ਦੁਕਾਨ ਤੇ ਮਿਲ ਜੀ ਅਮਰੂਦ, ਪੂਰਾ ਵਧੀਆ ਟੌਪ ਦਾ ਅਮਰੂਦ ਦਾ ਰੇਟ ਹੈਗਾ ਜੀ 40 ਰੁਪਏ ਕਿਲੋ ਦਾ ਭਾਅ ਜੀ ਨੈਟ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਅਮਰੂਦ ਦਾ ਜੀ, ਪੂਰਾ ਵਧੀਆ ਟੌਪ ਦਾ ਅਮਰੂਦ ਆ ਜੀ ਇਹ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਹਿ ਗਿਆ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਦੋਸਤੋ, ਬਾਬੂ ਜੀ ਨਾਲ ਗੱਲਬਾਤ ਕਰਦੇ ਤੇ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਤੇ ਆਲੂ ਵੀ ਪੂਰਾ ਆਉਣਾ ਸ਼ੁਰੂ ਹੋ ਰਿਹਾ ਜੀ ਨਵਾਂ ਆਲੂ, ਤੇ ਗੱਲਬਾਤ ਕਰੀਏ ਵੀ ਕੀ ਭਾਅ ਰਹਿ ਗਏ ਜੀ ਆਲੂ ਦੇ ਜੀ ਨਵੇਂ ਦੇ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बढ़िया।
ਤੇ ਆਲੂ ਦੀ ਪਟਾਈ ਵੀ ਪੂਰੀ ਵਧੀਆ ਚੱਲ ਪਈ ਹੁਣ ਜੀ?
पूरा जोर ਪੈ ਗਿਆ ਜੀ, ਪੂਰਾ ਜ਼ੋਰ।
ਹਾਂਜੀ ਦੋਸਤੋ, ਪੂਰਾ ਜ਼ੋਰ ਪੈ ਗਿਆ ਆਲੂਆਂ ਦੇ। ਆਲੂ ਦਾ ਕੀ ਭਾਅ ਰਹਿ ਗਿਆ ਜੀ ਨਵੇਂ ਦਾ ਜੀ ਆਪਣੇ ਦਾ ਜੀ?
260 ਰੁਪਏ ਕੱਟਾ ਵਿਕਿਆ ਜੀ, 50 ਕਿਲੋ ਪੱਤੀ।
ਹਾਂਜੀ ਦੋਸਤੋ, 260 ਰੁਪਏ ਦਾ ਭਾਅ ਰਹੇਗਾ ਜੀ ਆਲੂ ਦਾ ਜੀ, ਤੇ weight ਹੈਗਾ ਜੀ 50 ਕਿਲੋ ਦਾ weight ਹੁੰਦਾ ਜੀ ਗੱਟੇ ਦੇ ਵਿੱਚ ਆਲੂ ਦਾ ਜੀ। ਤੇ ਇੱਧਰਲਾ ਕੀ ਭਾਅ ਚੱਲੀ ਜਾਂਦਾ ਜੀ ਗੱਟਿਆਂ ਦਾ ਜੀ?
ਇੱਕੋ ਹੀ ਭਾਅ ਬਾਹਰ।
ਇੱਕੋ ਹੀ ਭਾਅ ਜੀ ਸਾਰਿਆਂ ਦਾ ਜੀ, 260 ਰੁਪਏ ਦਾ ਭਾਅ ਰਹੇਗਾ ਜੀ ਆਲੂ ਦਾ ਜੀ, ਬੰਦ ਗੱਟਿਆਂ ਦਾ ਜੀ।
260।
260 ਰੁਪਏ ਦਾ ਭਾਅ ਰਹੇਗਾ ਜੀ ਨਵੇਂ ਆਲੂ ਦਾ ਜੀ। ਨਵੇਂ ਆਲੂ ਦੀ ਪਟਾਈ ਵੀ ਸ਼ੁਰੂ ਹੋ ਰਹੀ ਹੈ ਜੀ ਪੂਰੀ ਵਧੀਆ, ਤੇ ਪੂਰਾ ਵਧੀਆ ਟੌਪ ਦਾ ਆਲੂ ਆ ਜੀ ਇਹ। ਹਾਂਜੀ ਦੋਸਤੋ, ਪਿਆਜ਼ ਆ ਜਿਹੜਾ ਇਹ ਅਲੱਗ-ਅਲੱਗ ਤਰ੍ਹਾਂ ਦਾ ਪਿਆਜ਼ ਹੁੰਦਾ ਜੀ, ਤੇ ਇਹ ਹੈਗਾ ਜੀ 18 ਰੁਪਏ ਕਿਲੋ ਵਾਲਾ ਪਿਆਜ਼ ਜੀ। ਜੇ ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਹੈ 18 ਰੁਪਏ ਕਿਲੋ ਦਾ ਜੀ। ਤੇ ਆਪਾਂ 20 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ, ਤੇ ਪੂਰਾ ਵਧੀਆ ਟੌਪ ਦਾ ਪਿਆਜ਼ ਹੋਏ ਵੀ। ਇਹ ਹੈਗਾ ਜੀ 20 ਰੁਪਏ ਕਿਲੋ ਪਿਆਜ਼ ਮਿਲ ਜੂ ਜੀ, ਪੂਰਾ ਵਧੀਆ ਮੋਟਾ ਪਿਆਜ਼ ਆ ਜੀ, 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਇਹ, ਠੀਕ ਹੈ ਜੀ। ਤੇ ਇੱਕ ਹੋਰ ਵੀ ਆਪਾਂ ਵਧੀਆ ਪਿਆਜ਼ ਦਿਖਾ ਦਾਂਗੇ, ਤੇ ਇਹ ਵੀ ਹੈਗਾ 18 ਰੁਪਏ ਕਿਲੋ ਦਾ ਭਾਅ ਜੀ, ਲਾਲ ਪਿਆਜ਼ ਦਾ ਵੀ 18, 20 ਰੁਪਏ ਕਿਲੋ ਆ, ਸੌਰੀ, 20 ਰੁਪਏ ਕਿਲੋ ਆ ਜੀ ਪਿਆਜ਼ ਦਾ ਰੇਟ। ਇਹ 20 ਰੁਪਏ ਕਿਲੋ ਮਿਲੂਗਾ ਜੀ ਬੰਦ ਗੱਟੇ ਦਾ ਭਾਅ ਜੀ। ਇਹਦਾ weight ਹੁੰਦਾ ਜੀ 30 ਕਿਲੋ ਜਾਂ 35 ਕਿਲੋ weight ਹੋਊਗਾ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਜਿਹੜਾ ਨਾਸਕ ਦਾ ਪਿਆਜ਼ ਆ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ ਨਾਸਕ ਦਾ, 26 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ, ਜੇ ਕਿਸੇ ਨੂੰ ਵੀ ਚਾਹੀਦਾ ਤਾਂ ਬੰਦ ਗੱਟਾ ਲੈਣਾ ਪਊਗਾ। ਤੇ weight ਹੈਗਾ ਜੀ ਇਹਦੇ ਵਿੱਚ 50 ਕਿਲੋ ਜਾਂ 55 ਕਿਲੋ ਤੱਕ ਦਾ weight ਹੁੰਦਾ ਜੀ ਗੱਟੇ ਦਾ ਜੀ। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਲਸਣ ਦਾ ਜੀ, 100 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ।